ਦਿਲ ਦੇ ਕੇ ਦਿਲਬਰ ਮਾਹੀ ਨੂੰ ਦਿਲੋਂ ਪਿਆਰ ਭੁਲਾਇਆ ਜਾਂਦਾ ਨਹੀਂ। ਸਿਰ ਰੱਖ ਕੇ ਯਾਰ ਦੇ ਕਦਮਾਂ ਤੇ ਹੋ ਕਦੇ ਫੇਰ ਉਠਾਇਆ ਜਾਂਦਾ ਨਹੀਂ। ਮੇਰਾ ਦਿਲ ਇਹ ਕਹੇ, ਮੇਰੀ ਜਾਨ ਕਹੇ, ਹੋ ਮੇਰਾ ਦੀਨ ਕੀ ਏ, ਈਮਾਨ ਕੀ ਏ, ਜਦ ਰੱਬ ਰਸੂਲ ਕੁਰਾਨ ਕੀ ਏ, ਹੋ ਦੂਜਾ ਯਾਰ ਬਣਾਇਆ ਜਾਂਦਾ ਨਹੀਂ, ਦੂਜਾ ਯਾਰ ਬਣਾਇਆ ਜਾਂਦਾ ਨਹੀਂ। ਕਿਹੜੇ ਘਰ ਜਾਵਾਂ ਹੋ ਖੜ੍ਹਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ। ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ। ਦੋਵਾਂ ਵਿੱਚੋਂ ਕੋਈ ਮੈਨੂੰ ਡੋਬਦਾ ਨਾ ਤਾਰਦਾ। ਕਿਹੜੇ ਘਰ ਜਾਵਾਂ ਹੋ ਖੜ੍ਹਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਅੱਜ ਸਿਫਤ ਪੀਰਾਂ ਵਿੱਚ ਹੋਈ, ਗੱਲ ਸੁਰਿੰਦਰ ਸ਼ਾਹ ਦੀ ਹੋਈ। ਅੱਜ ਸਿਫਤ ਪੀਰਾਂ ਵਿੱਚ ਹੋਈ, ਗੱਲ ਸੁਰਿੰਦਰ ਸ਼ਾਹ ਦੀ ਹੋਈ। ਰੱਬ ਨਾਲ ਜੁੜੀਆਂ ਤਾਰਾਂ ਨੇ, ਰੱਬ ਨਾਲ ਜੁੜੀਆਂ ਤਾਰਾਂ ਨੇ ਸਿੱਧੀਆਂ ਦਰਬਾਰ ਦੀਆਂ। ਅੱਲਾ ਦੇ ਨਾਲ ਗੱਲਾਂ ਹੁੰਦੀਆਂ ਸਾਈਂ ਸਰਕਾਰ ਦੀਆਂ। ਅੱਲਾ ਦੇ ਨਾਲ ਗੱਲਾਂ ਹੁੰਦੀਆਂ ਸਾਈਂ ਸਰਕਾਰ ਦੀਆਂ। ਬਾਕਰਪੁਰ ਗੌਸ ਪਾਕ ਦਾ ਰੋਜ਼ਾ ਮੇਰੇ ਪੀਰਾਂ ਦਾ। ਸਾਈਂ ਬਣ ਕੇ ਡਾਕਟਰ ਆਇਆ ਦੁਖੀ ਸਰੀਰਾਂ ਦਾ। ਸਾਈਂ ਬਣ ਕੇ ਡਾਕਟਰ ਆਇਆ ਦੁਖੀ ਸਰੀਰਾਂ ਦਾ। ਜੋ ਚੱਲ ਕੇ ਦਰ ਤੇ ਆਵੇ, ਉਹਨੂੰ ਗਲ ਨਾਲ ਸਾਈਂ ਲਾਵੇ। ਸਭ ਨੂੰ ਲੱਗੀਆਂ ਮੌਜਾਂ ਨੇ ਸੱਚੇ ਦਰਬਾਰ ਦੀਆਂ। ਅੱਲਾ ਦੇ ਨਾਲ ਗੱਲਾਂ ਹੁੰਦੀਆਂ ਸਾਈਂ ਸਰਕਾਰ ਦੀਆਂ। ਅੱਲਾ ਦੇ ਨਾਲ ਗੱਲਾਂ ਹੁੰਦੀਆਂ ਸਾਈਂ ਸਰਕਾਰ ਦੀਆਂ।